ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਹਰਜਿੰਦਰ ਸਿੰਘ, ਪਿੰਡ ਬਾਲਿਆਂ ਵਾਲੀ,
ਜ਼ਿਲ੍ਹਾ ਆਪਾਂ ਨੂੰ ਪੈ ਗਿਆ ਬਠਿੰਡਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ।
ਠੀਕ ਹੈ, ਤੇ ਪਿੰਡ ਬਾਲਿਆਂ ਵਾਲੀ ਹਨਾ।
ਹਾਂਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
ਮੋਬਾਈਲ ਨੰਬਰ 99153 35832।
99153 35832।
35832। 832।
ਜਿਹੜੇ ਆਪਾਂ ਤੇਰੀ ਝੋਟੀ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ?
ਇਹ ਸੂਆ ਤੀਜਾ ਸੂਈ ਹੈ।
ਤੀਜਾ ਸੂਆ, ਤੇ ਅੱਜ ਹੀ ਸੂਈ ਲੱਗਦੀ ਹੈ ਹਨਾ।
ਇਹ ਜਮਾ ਤਾਜ਼ੀ, ਉਹ ਜੇਰ ਪਈ ਹੈ ਜੀ ਸਾਹਮਣੇ ਚਲੇ।
ਠੀਕ ਆ, ਉਹ ਕੋਨੇ 'ਚ ਪਈ ਆ ਜੇਰੇ ਦੀ ਹਨਾ।
ਹਾਂ ਹਾਂ ਜੀ ਹਾਂ।
ਤੇ ਬੱਚਾ ਇਹਨੇ ਦੇਤੀ ਆਪਣੀ ਕੱਟੀ।
ਕੱਟੀ ਹੈ ਜੀ, ਕੱਟੀ।
ਕੱਟੀ ਵਧੀਆ ਚੰਗੀ ਹੁੰਦੜੇਲ ਹਨਾ।
ਹਾਂਜੀ, ਕੱਟੀ ਵਧੀਆ, ਲక్ష్ਮੀ ਡੇਅਰੀਆਂ ਦਾ ਟੀਕਾ ਭਰਵਾਇਆ ਸੀਗਾ ਜੀ ਜੱਟ ਤੋਂ।
ਠੀਕ ਆ, ਲਕਸ਼ਮੀ ਡੇਅਰੀ ਵਾਲਾ ਕਹਿ ਕੇ ਆਪਾਂ ਟੀਕਾ ਭਰਾਇਆ ਸੀਗਾ। ਤੇ ਬੋਲਾ ਬੂਲਾ ਕੁਛ ਚੋਲਿਆ ਕਿ ਚੋਇਆ ਨਹੀਂ ਹਜੇ?
ਬੌਲਾ ਆਪਾਂ ਕੱਟੀ ਨੂੰ ਜਗਾਇਆ ਕੁਛ ਚੁੱਪਾ ਚੋਲਿਆ ਸੀਗਾ ਜੀ ਬੁੜੀਆਂ ਨੇ।
ਅਸਾਂ ਮੰਨ ਲਾ ਕਿਲੋ ਖੰਡ ਬਸ, ਕੋਈ ਬਾਹਲਾ ਨਹੀਂ ਚੋਇਆ ਇਹਨਾਂ।
ਹਾਂਜੀ ਹਾਂ, ਬਾਹਲਾ ਨਹੀਂ ਬਸ।
ਤੇ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ ਨੇ?
ਇਹਨੇ 18 ਲੀਟਰ ਦੁੱਧ ਪਾਇਆ।
18 ਲੀਟਰ ਤੱਕ ਦੁੱਧ ਆਪਾਂ ਪਿਛਲੇ ਸੂਏ ਚੋਲਿਆ ਇਹਦਾ।
ਹਾਂ ਹਾਂ ਹਾਂਜੀ ਹਾਂ।
ਤੇ ਐਤਕੀ ਆਪਣਾ ਅੰਦਾਜ਼ਾ ਖੈਰ ਪਲੀ ਪੁਲੀ ਬਹੁਤ ਹਨਾ,
ਅੰਦਾਜ਼ਾ ਐਤਕੀ ਵੀ 20 ਪਲੱਸ ਕਰ ਸਕਦੀ ਹੈ, ਬਾਕੀ ਅਗਲੀ ਸਵਾ ਸੇਵਾ ਦੇ ਨਿਰਭਰ ਆ ਜੀ।
ਪਰ ਮੌਸਮ ਦੇ ਹਿਸਾਬ ਨਾਲ ਆਪਾਂ ਠੀਕ ਹੈ, ਬਾਕੀ ਆਪਾਂ ਮੰਨ ਕੇ ਚੱਲੇ ਵੀ ਗਰਮੀ ਦੇ ਹਿਸਾਬ ਨਾਲ 18 ਲੀਟਰ ਮੰਨ ਕੇ ਲੈ ਲੇ ਬੰਦਾ, ਤੇ ਵਧੀਆ ਲੰਬਾ ਟਾਈਮ ਦੁੱਧ ਦਿੰਦੀ ਹੈ।
ਹਾਂ ਹਾਂ, ਮਾਂ ਲੰਮਾ ਟਾਈਮ ਜੀ ਕੱਟੀ ਦੇ ਮਿਲੂ ਐਂਡ ਤੱਕ ਹੀ, ਕੋਈ ਟੀਕੇ ਦੀ ਹੋਣੀ ਇਹਨੂੰ ਐ।
ਠੀਕ ਹੈ,
ਜਮਾ ਐਂਡ ਤੱਕ 2 ਮਹੀਨੇ ਤੱਕ ਵੀ ਰਹਿੰਦੇ ਆਪ ਹਟੂਗੀ, ਐਂ ਵੀ ਕੱਟੀ ਦੀ ਬਣੀ ਕਟਰੂ ਦੀ।
ਠੀਕ ਹੈ। ਤੇ ਮੁੱਲ ਵਾੜੀ ਫਿਰ ਇਹਦਾ ਕੀ ਰੱਖਿਆ?
ਮੁੱਲ ਫੋਨ ਤੇ ਕਰਾਂਗੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਪੂਰਾ ਸਾਫ ਸੁਥਰਾ, ਵੱਡੀ ਪਲੀ ਪੁਲੀ ਬਹੁਤ ਆ ਗਿਆ ਜਿਆਦਾ ਆ, ਕੱਦ ਬੈੱਡ ਤੇ ਜਿੰਦ ਜਾਨ ਬਹੁਤ ਆ, ਬਿਊਟੀ ਵਗੈਰਾ ਵੀ ਬਹੁਤ ਆ ਮੈਂ ਇਹਦੇ ਵਿੱਚ। ਤੀਜਾ ਸੂਆ ਜੈਨੂਅਨ ਝੋਟੀ ਸੂਈ ਹੈਗੀ। ਤੇ ਆਪਣੀ ਘਰੇਲੂ ਝੋਟੀ ਹੈ ਕਿ ਪਿਛਲੇ ਸੂਏ ਚ ਆਈ ਸੀ ਆਪਣੇ ਕੋਲੇ?
ਇਹ ਪਿਛਲੇ ਸੂਏ ਆਈ ਵੀ ਹੈ ਜੀ।
ਦੂਜੇ ਸੂਏ, ਇੱਕ ਸੌ ਦੁੱਧ ਘਰ ਪੀ ਲਿਆ ਇਹਦਾ ਹਨਾ।
ਹਾਂਜੀ ਹਾਂਜੀ ਹਾਂ।
ਸੋ ਸਿੰਗ ਮੂੰਹ ਮੱਥਾ ਦੇਖੋ, ਤੇ ਬਾਕੀ ਵੱਡੀ ਬੁੱਢੀ ਬਹੁਤ ਜ਼ਿਆਦਾ ਹੈਗੀ, ਕਿਸੇ ਪਾਸੇ ਛੋਟੀ ਨਹੀਂ, ਤੇ ਜਿੰਦ ਜਾਨ ਬਹੁਤ ਇਹਦੇ ਵਿੱਚ। ਸੋ ਵੀਰੋ, ਧਾਰਾ ਦੇਖ ਸਕਦੇ ਹੋ, ਧਾਰਾ ਆਪਾਂ ਕੱਲੀ ਕੱਲੀ ਮਾਰ ਕੇ ਦਿਖਾ ਦਿੰਦੇ, ਮਾਰ ਦਿਓ ਕੱਲੇ ਕੱਲੇ ਥਣ ਦੇ ਵਿੱਚ। ਸੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ ਚੋਣ ਆ। ਥਣ ਫੜਾ ਦੇ ਭਾਵੇਂ ਅੱਗੇ ਨੂੰ। ਤੇ ਦੇਖੋ ਤੀਜੇ ਥਣ ਦੇ ਵਿੱਚੋਂ ਵੀ, ਮੈਂ ਚੌਥੇ 'ਚ ਵੀ ਮਾਰਦੀ ਧਾਰਾ, ਇੱਕ ਰਹਿ ਗਿਆ ਥਣ। ਤੇ ਚੋਣ ਦੀ ਵੀਰੇ ਨਰਮ ਆ ਪੂਰੀ ਜਮਾ।
ਹਾਂ ਹਾਂ ਬਾਈ, ਨਰਮ ਜਮਾ, ਕੋਈ ਸਰਲਾ ਸਰਲਾ ਜਮਾ ਨਹੀਂ ਆਈ ਜੀ।
ਠੀਕ ਹੈ, ਤੇ ਜੇਰ ਜਮਾ ਡਾਨਾ ਹਨਾ, ਜੇਰ ਉਹ ਪਈ ਆ ਕੋਨੇ ਦੇ ਵਿੱਚ, ਦੇਖ ਸਕਦੇ ਹੋ।
ਹਾਂ ਹਾਂ ਬਈ, ਜੇਰ ਉਹ ਪਈ ਹੈ। ਦੱਬਦੀ ਏ ਮਗਰੋਂ ਲੜ ਜਾ, ਉੱਠ ਖੜੀ ਵਿਚਾਰੇ।
ਠੀਕ ਹੈ, ਸੋ ਕੱਦ ਕਾਠ ਪੂਰਾ ਓਕੇ ਆ, ਪਲੀ ਪੁਲੀ ਬਹੁਤ ਜ਼ਿਆਦੇ ਆ। ਤੇ ਨੰਬਰ ਬੋਲੀ ਬਾਈ ਦੁਬਾਰੇ ਆਪਣਾ।
ਨੰਬਰ 99153 35832।
ਸੋ ਮੁੱਲ ਫੋਨ ਦਿਓ, ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।